ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel RGK TV ਉੱਤੇ। ਅੱਜ ਪਹੁੰਚੇ ਸੀ ਪਿੰਡ ਕਣਕਵਾਲ ਭੰਗੂਆਂ ਸਰਕਾਰੀ ਸਕੂਲ ਦੇ ਕੋਲ, ਜਿੱਥੇ ਇੱਕ ਪਰਦੇਸੀ ਬੰਦਾ ਤਕਰੀਬਨ 15-20 ਸਾਲ ਤੋਂ ਇੱਕ ਰੇਹੜੀ ਲਗਾਉਂਦਾ ਹੈ ਸਮੋਸਿਆਂ ਦੀ। ਅੱਜ ਦੇ ਮਹਿੰਗਾਈ ਦੇ ਟਾਈਮ 'ਚ ਵੀ ਉਹ ਸਮੋਸਾ ਜਿਹੜਾ 5 ਰੁਪਏ ਦਾ ਵੇਚ ਰਿਹਾ। ਤੇ ਆਪਾਂ ਦੇਖਦੇ ਹਾਂ ਮਹਿੰਗੇ ਮਹਿੰਗੇ ਹੋਟਲ ਰੈਸਟੋਰੈਂਟਾਂ ਵਿੱਚ 15-15, 20-20 ਰੁਪਏ ਦੇ ਸਮੋਸੇ ਆਪਾਂ ਨੂੰ ਮਿਲਦੇ ਨੇ ਆਮ ਤੌਰ 'ਤੇ ਹੀ। ਇਹ ਪਰਦੇਸੀ ਬੰਦਾ ਹੈ, ਇਹ ਚੀਮੇ ਰਹਿੰਦਾ ਹੈ, ਚੀਮੇ ਤੋਂ ਕਣਕਵਾਲ ਭੰਗੂ ਆ ਕੇ ਰੇਹੜੀ ਲਗਾਉਂਦਾ ਹੈ। ਤਕਰੀਬਨ ਇਹ 15-20 ਸਾਲ ਤੋਂ ਇਹੀ ਕੰਮ ਕਰ ਰਹੇ ਨੇ। ਪਹਿਲਾਂ ਇਹ ਕੁਲਫੀਆਂ ਵੇਚਦੇ ਹੁੰਦੇ ਸੀ, ਹੁਣ ਇਹ ਆਪਣਾ ਸਮੋਸੇ ਬਣਾਉਂਦਾ ਹੈ, ਉਹ ਵੀ ਸਿਰਫ 5 ਰੁਪਏ ਵਿੱਚ। ਇੰਨੀ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਵੀ ਦੇਖੋ ਇਹ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦਾ ਹੈ। ਬਹੁਤ ਮਿਹਨਤੀ ਬੰਦਾ ਇਹ। ਇਹਨਾਂ ਆਪਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਵੀ ਕਿੱਦਾਂ ਕਿੱਦਾਂ ਕਰਦੇ ਸਾਰੀ ਗੱਲਬਾਤ ਹੈ। ਆਪਾਂ ਚਲੋ ਦਿਖਾਉਂਦੇ ਹੁਣ ਰੇਹੜੀ ਪਹਿਲਾਂ। ਆਹ ਦੇਖੋ ਜੀ, ਇਹ ਹੁਣ ਦੇਖੋ ਅੰਕਲ ਜੀ ਸਮੋਸੇ ਤਿਆਰ ਕਰ ਰਹੇ ਨੇ। ਬਹੁਤ ਇੱਕ ਦਿਨ ਪਹਿਲਾਂ ਤਿਆਰੀ ਕਰਦੇ ਨੇ ਸਾਰੇ ਕੰਮਕਾਰ ਦੀ, ਫਿਰ ਇਹ ਆ ਕੇ ਬਣਾਉਂਦੇ ਨੇ। ਅੰਕਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਜੀ। ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦੇ ਨੂੰ?
ਹੋ ਗਏ 10 ਸਾਲ, 10 ਸਾਲ ਹੋ ਗਏ, 10-12 ਸਾਲ ਹੋ ਗਏ, ਹਾਂ ਜੀ।
10 ਤੋਂ ਹਾਂ, ਅਸੀਂ ਜ਼ਿਆਦਾ ਛੋਟੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ ਉਹ ਸਕੂਲ 'ਚ, ਤੁਸੀਂ ਉਦੋਂ ਤੋਂ ਹੀ ਇਹ ਕੰਮ ਕਰ ਰਹੇ ਹੋ। ਤੁਹਾਡੇ ਨਾਲ ਗੁਜ਼ਾਰਾ ਫਿਰ ਵਧੀਆ ਚੱਲੀ ਜਾਂਦਾ ਹੈ?
ਹਾਂ ਜੀ। ਹਾਂ, ਟਾਈਮ ਪਾਸ ਜੀ ਠੀਕ ਹੈ, ਬੜੀਆ ਹੈ ਜੀ।
ਅੱਛਾ ਜੀ।
ਹਾਂ ਜੀ।
ਨਹੀਂ ਤੇ ਆਪਣਾ ਤੁਸੀਂ ਇੰਨੀ ਮਿਹਨਤ ਕਰਦੇ ਹੋ, 5 ਰੁਪਏ ਦਾ ਸਮੋਸਾ ਵੇਚ ਰਹੇ ਹੋ ਇੰਨੀ ਮਹਿੰਗਾਈ ਦੇ ਟਾਈਮ 'ਚ ਵੀ, 5 ਰੁਪਏ 'ਚ ਤੁਹਾਨੂੰ ਕੁਝ ਬਚ ਰਹਿੰਦਾ ਫਿਰ?
ਦਿਹਾੜੀ ਬਣ ਜਾਂਦੀ ਆ ਬਸ, ਬਸ ਦਿਹਾੜੀ ਬਣ ਜਾਂਦੀ, 500-400 ਰੁਪਏ ਬਣ ਜਾਂਦਾ।
500-400 ਬਣ ਜਾਂਦਾ ਹੈ।
ਹਾਂ ਜੀ, ਬਸ।
ਤੇ ਆਪਣੇ ਪਰਿਵਾਰ 'ਚ ਕੌਣ ਕੌਣ ਆ ਹੋਰ ਤੁਹਾਡੇ?
ਪਰਿਵਾਰ ਅਸੀਂ ਦੋ ਹੀ ਆ, ਦੋ ਹੀ ਜੀ ਆ ਬਸ।
ਦੋ ਜੀ ਹੋ ਦੋਨੇ ਜੀ?
ਹਾਂ, ਔਰ ਅੱਡ ਅੱਡ ਜੀ ਬਾਕੀ।
ਅੱਛਾ, ਬਾਅਦ ਬੱਚੇ ਅਲੱਗ ਨੇ?
ਹਾਂ।
ਠੀਕ ਹੈ। ਬੱਚੇ ਵੀ ਇਹੀ ਕੰਮ ਕਰਦੇ ਕਿ ਹੋਰ ਕੰਮ ਕਰਦੇ ਕੁਛ?
ਉਹ ਤਾਂ ਪਕੌੜੇ ਵੇਚਦੇ ਤਾਂ ਇਹੀ ਆ ਮਤਲਬ।
ਅੱਛਾ, ਠੀਕ ਹੈ।
ਸਮੋਸੇ ਹੀ ਵੇਚਦੇ ਆ ਜੀ। ਪਕੌੜੇ ਮੇਲੇ 'ਤੇ ਜਾਂਦੇ ਨੇ, ਕੋਈ ਜੂਸ ਵੇਚਦਾ ਹੈ।
ਕੋਈ ਜੂਸ ਵੇਚਦਾ ਹੈ। ਤੁਸੀਂ ਤਾਂ ਸ਼ੁਰੂ ਤੋਂ ਇਹੀ ਕੰਮ ਕਰਦੇ ਹੋ ਕਿ ਪਹਿਲਾਂ ਹੋਰ ਕੰਮ ਵੀ ਕਰਦੇ ਹੁੰਦੇ ਸੀ?
ਨਹੀਂ, ਪਹਿਲੇ ਬਰਫ਼ ਵੇਚਦੇ ਸੀ।
ਬਸ ਬਰਫ, ਕੁਲਫੀ ਵੇਚਦੇ ਹੁੰਦੇ ਮੈਂ ਸੁਣਿਆ ਸੀ ਪਹਿਲਾਂ।
ਬਰਫ਼, ਹਾਂ। ਕੁਲਫੀ, ਹਾਂ, ਕੁਲਫੀ ਵੇਚਦੇ ਸੀ ਪਹਿਲਾਂ।
ਕੁਲਫੀ ਵੇਚਦੇ ਰਹੇ ਹੋ ਪਹਿਲਾਂ। ਹੁਣ ਇਹ ਸਮੋਸੇ ਕਿੰਨੇ ਟਾਈਮ ਤੋਂ ਵੇਚ ਰਹੇ ਹੋ ਤੁਸੀਂ?
ਇਹ ਤਾਂ 10-12 ਸਾਲ ਹੋ ਗਏ ਘੱਟੋ ਘੱਟ, 10 ਸਾਲ ਹੋ ਗਏ, ਹਾਂ ਜੀ।
ਸਮੋਸੇ ਵੇਚਦਿਆਂ ਨੂੰ? ਠੀਕ ਹੈ। ਤੇ ਇਹ ਇੱਕ ਦਿਨ ਤਿਆਰੀ ਪਹਿਲਾਂ ਕਰਦੇ ਹੋ ਕਿ ਫਿਰ ਰੋਜ਼ ਦੀ ਰੋਜ਼ ਬਣਾਉਣੇ ਤੁਸੀਂ, ਇਹ ਕਿੱਦਾਂ ਕਰਦੇ ਹੋ?
ਇਹ ਤਾਂ ਇੱਕ ਦਿਨ ਸਾਰਾ ਦਿਨ ਫੁੱਟ ਜਾਂਦਾ ਤਿਆਰੀ ਕਰਨ ਤੇ, ਫਿਰ ਇੱਕ ਦਿਨ ਤਾਈਓ ਤਾਂ ਤੀਏ ਦਿਨ ਆਉਂਦਾ।
ਅੱਛਾ, ਇੱਕ ਦਿਨ ਛੱਡ ਕੇ ਆਉਂਦੇ ਤੁਸੀਂ ਉਰੇ?
ਹਾਂ, ਇੱਕ ਦਿਨ ਛੱਡ ਕੇ ਆਉਂਦਾ ਹਾਂ ਜੀ।
ਇੱਕ ਦਿਨ ਤਿਆਰੀ ਕਰਦੇ ਹੋ ਸਾਰੀ, ਇੱਕ ਦਿਨ ਉਰੇ ਆ ਕੇ ਫਿਰ ਤੁਸੀਂ ਵੇਚਦੇ ਹੋ ਬਣਾ ਕੇ।
ਹਾਂ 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 ਜੀ, ਹਾਂ।
ਠੀਕ ਹੈ। ਤੇ ਦਿਹਾੜੀ ਵਧੀਆ ਬਣ ਜਾਂਦੀ ਹੈ?
ਦਿਹਾੜੀ ਬੜੀਆ ਬਣ ਜਾਂਦੀ ਹੈ, ਜੇ ਬਣੇ ਨਾ ਫਿਰ ਕਾਹਨੂੰ ਆਈਏ ਜੀ।
ਫਿਰ ਕਾਹਨੂੰ ਆਈਏ, ਦਿਹਾੜੀ ਬਣੀ ਜਾਂਦੀ ਹੈ।
ਹਾਂ, ਬਣ ਜਾਂਦੀ ਹੈ ਬਸ।
ਚਲੋ ਐ ਵੀ ਹੋਰ ਕੰਮ ਕਰਨ ਨੂੰ ਚਲੋ ਠੀਕ ਹੈ, ਆਪਦਾ ਕੰਮ ਹੈ, ਆਪਣਾ ਕੰਮ, ਕਿਸੇ ਦੀ ਗੁਲਾਮੀ ਤਾਂ ਨਹੀਂ ਹੈਗੀ।
ਹਾਂ, ਬਸ ਆਪਣਾ ਕੰਮ ਹੈ। ਬਿਲਕੁਲ। ਪਹਿਲੇ ਸੈਲਰ 'ਚ ਕਰਦੇ ਕੁਛ ਵੀ ਨਹੀਂ, 12 ਘੰਟੇ ਡਿਊਟੀ, ਹੁਣ ਇਹ 4 ਵਜੇ ਟਾਈਮ ਤੇ ਚਲੇ ਜਾਂਦੇ।
ਟਾਈਮ ਤੇ ਚਲੇ ਜਾਂਦੇ ਹੋ, ਆਪਦਾ ਕੰਮ ਹੈ, ਘੱਟ ਕਰ ਲਈਏ ਵੱਧ ਕਰ ਲਈਏ, ਉੱਠੋ, ਗੁਲਾਮੀ ਨਹੀਂ ਹੈਗੀ ਕੋਈ।
ਹਾਂ, ਦਿਹਾੜੀ ਬਣ ਜਾਂਦੀ, ਆਪਣਾ ਕੰਮ ਹੈ, ਕਿੱਥੇ ਬੈਠੋ ਕਿੱਥੇ ਉਠੋ, ਬਿਲਕੁਲ ਸਹੀ। ਹਾਂ, ਨਾ ਨਾ ਨਾ, ਬਿਲਕੁਲ ਜੀ, ਆਪਣਾ ਕੰਮ ਤਾਂ ਆਪਣਾ ਹੀ ਹੈ, ਬਿਲਕੁਲ ਸਹੀ ਹੈ।
ਹਾਂ ਹਾਂਜੀ ਦੋਸਤੋ, ਦੇਖੋ ਇਹ ਆਪਾਂ ਨੇ ਅੰਕਲ ਜੀ ਨਾਲ ਗੱਲ ਵੀ ਕੀਤੀ ਹੈ, ਮਿਹਨਤ ਦਾ ਕੰਮ ਹੈ ਜ਼ਰੂਰ ਇਹ, ਪਰ ਆਪਾਂ ਦੇਖੋ ਪੰਜਾਬੀ ਲੋਕ ਥੋੜ੍ਹੀ ਮਿਹਨਤ ਘੱਟ ਕਰਨਾ ਚਾਹੁੰਦੇ ਆ ਅੱਜ ਦੇ ਟਾਈਮ 'ਚ। ਮਿਹਨਤ ਨੂੰ ਸਲਾਮਾਂ ਨੇ, ਮਿਹਨਤ ਕਰਿਆ ਕਰੋ। ਬਾਕੀ ਹੋਰ ਵੀ ਬੇਨਤੀ ਹੈ ਸਾਰਿਆਂ ਨੂੰ ਵੀ ਇਹੋ ਜਿਹੇ ਪਰਦੇਸੀ ਬੰਦਿਆਂ ਦਾ ਸਹਿਯੋਗ ਦਿਆ ਕਰੋ। ਇੰਨੀ ਉਮਰ ਦੇ ਵਿੱਚ ਵੀ ਦੇਖੋ ਕਿੰਨੀ ਮਿਹਨਤ ਕਰਦੇ ਨੇ। ਕੋਸ਼ਿਸ਼ ਕਰਿਆ ਕਰੋ ਇਹ ਸਮਾਨ ਆਪਾਂ ਵੱਧ ਤੋਂ ਵੱਧ ਇਹਨਾਂ ਤੋਂ ਖਰੀਦਿਆ ਕਰੀਏ।
ਵੱਡੇ ਰੈਸਟੋਰੈਂਟਾਂ 'ਚ ਜਾਣਾ ਤਾਂ ਆਪਾਂ ਚੱਲ ਪੈਂਦਾ ਹੀ ਹੈ, ਪਰ ਹੋ ਸਕੇ ਤਾਂ ਇਹਨਾਂ ਦੀ ਵੀ ਮਦਦ ਕਰਿਆ ਕਰੋ, ਇਹਨਾਂ ਦਾ ਸਮਾਨ ਖਰੀਦਿਆ ਕਰੋ, ਤਾਂ ਜੋ ਇਹ ਮਿਹਨਤ ਕਰਦੇ ਰਹਿਣ ਅਤੇ ਪਰਿਵਾਰ ਇਹਨਾਂ ਦਾ ਵਧੀਆ ਚੱਲਦਾ ਰਹੇ। ਜ਼ਰੂਰ ਸਹਿਯੋਗ ਦਿਆ ਕਰੋ ਜੀ। ਧੰਨਵਾਦ ਹੈ ਜੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਧੰਨਵਾਦ ਜੀ।